ਯੂਪੀ ਦਾ ਇੱਕ ਪਿੰਡ ਆ, ਪਿੰਡ ਦੇ ਵਿੱਚ ਇੱਕ ਫੈਮਿਲੀ ਆ, ਤਿੰਨ ਭਾਈ ਨੇ, 9 ਏਕੜ ਜ਼ਮੀਨ। ਪਿੰਡ ਦੇ ਇੱਕ ਸਾਈਡ ਹਾਈਵੇ ਆ, ਦੂਸਰੀ ਸਾਈਡ ਤੋਂ ਗੰਗਾ ਨਦੀ ਲੰਘਦੀ ਆ। ਹਿਸਾਬ ਦੀ ਸਮਝ ਦੇ ਮੁਤਾਬਕ 9 ਤਕਸੀਮ 3 ਹਰ ਭਾਈ ਨੂੰ 3 ਏਕੜ ਜ਼ਮੀਨ ਮਿਲਣੀ ਆ। ਪਰ ਇੱਕ ਭਾਈ ਆ ਜਿਹੜਾ ਹਿਸਾਬ ਦੇ ਵਿੱਚ ਯਕੀਨ ਨਹੀਂ ਰੱਖਦਾ। ਪਿੰਡ ਦੇ ਇੱਕ ਪਾਸਿਓਂ ਲੰਘਣ ਵਾਲਾ ਹਾਈਵੇ ਉਹਨੂੰ ਅਗਲੇ 20 ਸਾਲਾਂ ਦੇ ਵਿੱਚ ਉਹਨੇ ਜੋ ਕੀਤਾ ਉਹਦਾ ਕਾਰਨ ਦਊਗਾ, ਤੇ ਪਿੰਡ ਦੇ ਦੂਜੇ ਪਾਸਿਓਂ ਲੰਘਦੀ ਗੰਗਾ ਨਦੀ ਉਹਦੀ ਉਸ ਕੰਮ ਕਰਨ ਦੇ ਵਿੱਚ ਮਦਦ ਕਰੂਗੀ। ਕੀ ਹੈ ਕਹਾਣੀ, ਕੀ ਮੈਂ ਹੁਣੇ ਬੋਲਿਆ? ਹੁਣ ਆਪਾਂ ਚੱਲਦੇ ਹਾਂ ਕਹਾਣੀ ਵੱਲ। ਉੱਤਰ ਪ੍ਰਦੇਸ਼, ਡਿਸਟ੍ਰਿਕਟ ਗਾਜ਼ੀਆਬਾਦ, ਤਹਿਸੀਲ ਮੁਰਾਦਨਗਰ, ਪਿੰਡ ਬਸੰਤਪੁਰ। ਤਿੰਨ ਭਾਈਆਂ ਨੂੰ ਪਿਤਾ ਪੁਰਖੀ 9 ਏਕੜ ਜ਼ਮੀਨ ਆਈ ਆ। ਜ਼ਮੀਨ ਲੱਗਦੀ ਆ ਹਾਈਵੇ ਦੇ ਉੱਪਰ। ਇਸ ਜ਼ਮੀਨ ਦੀ ਜਿਹੜੀ ਕੀਮਤ ਆ ਉਹ ਬਹੁਤ ਹੀ ਜ਼ਿਆਦਾ ਆ। ਵੱਡੇ ਦੋਨੇ ਭਾਈ ਸੁਧੀਰ ਤੇ ਬ੍ਰਿਜੇਸ਼ ਵਿਆਹੇ ਹੋਏ ਆ, ਬੱਚੇ ਨੇ ਉਹਨਾਂ ਦੇ। ਸਭ ਤੋਂ ਛੋਟਾ ਹੈ ਲੀਲੂ, ਉਹ ਹਾਲੇ ਕੁਵਾਰਾ। ਸੰਨ 2001 ਸੁਧੀਰ ਤਿਆਗੀ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੇ ਜਾਂਦੇ ਆ, ਬਹੁਤ ਦੇਰ ਰਾਤ ਵਾਪਸ ਆਉਂਦੇ ਆ। ਆਉਣ ਵਾਲਾ ਘਰ ਨੂੰ ਰਸਤਾ ਗੰਗਾ ਨਦੀ ਦੇ ਬਿਲਕੁਲ ਨਾਲ-ਨਾਲ ਤੋਂ ਲੰਘਦਾ ਵਾ। ਪਰ ਇੱਕ ਰਾਤ ਸੁਧੀਰ ਤਿਆਗੀ ਕੰਮ ਤੇ ਜਾਂਦੇ ਆ ਪਰ ਵਾਪਸ ਨਹੀਂ ਆਉਂਦੇ। ਸ਼ਾਮ ਤੋਂ ਰਾਤ ਹੋ ਜਾਂਦੀ ਆ, ਰਾਤ ਤੋਂ ਸਵੇਰ ਹੋ ਜਾਂਦੀ ਆ। ਬਾਕੀ ਭਾਈ ਫਿਕਰਮੰਦ ਨੇ, ਬੱਚੇ ਫਿਕਰਮੰਦ ਨੇ, ਪਤਨੀ ਫਿਕਰਮੰਦ ਆ, ਪਰ ਸੁਧੀਰ ਹੋਣਾਂ ਦਾ ਕਿਤੇ ਵੀ ਕੋਈ ਪਤਾ ਨਹੀਂ ਲੱਗਿਆ। ਯੂਪੀ ਆ, ਲੋਕ ਪਿੰਡ ਦੇ ਨੇ। ਯੂਪੀ ਪੁਲਿਸ ਦੀ ਦਹਿਸ਼ਤ ਗੁੰਡਿਆਂ ਤੋਂ ਵੀ ਜ਼ਿਆਦੇ ਆ। ਪੁਲਿਸ ਨੂੰ ਇਨਵੋਲਵ ਕਰਨ ਦੇ ਨਾਲੋਂ ਬੈਟਰ ਹੈਗਾ ਕਿ ਖੁਦ ਹੀ ਆਪਣੇ ਗੁੰਮੇ ਹੋਏ ਇਨਸਾਨ ਨੂੰ ਲੱਭਿਆ ਜਾਏ। ਪੁਲਿਸ ਨੂੰ ਇਨਵੋਲਵ ਕਰਨ ਦਾ ਮਤਲਬ ਹੈਗਾ ਹੋਰ ਬਹੁਤ ਸਾਰੇ ਝਮੇਲਿਆਂ ਦੇ ਵਿੱਚ ਫਸਣਾ। ਇਸੇ ਕਰਕੇ ਪੁਲਿਸ ਨੂੰ ਕੋਈ ਵੀ ਗੁੰਮਸ਼ੁਦਾ ਰਿਪੋਰਟ ਨਹੀਂ ਲਿਖਵਾਈ ਜਾਂਦੀ। ਸਿਰਫ ਇੱਕ ਉਡੀਕ ਕੀਤੀ ਜਾਂਦੀ ਹੈ ਕਿ ਕਿਸੇ ਦਿਨ ਸੁਧੀਰ ਤਿਆਗੀ ਵਾਪਸ ਆਪਣੇ ਘਰੇ ਸਹੀ ਸਲਾਮਤ ਪਹੁੰਚ ਜਾਣਗੇ। ਇੱਕ ਸਾਲ ਲੰਘ ਚੁੱਕਿਆ, ਸੁਧੀਰ ਤਿਆਗੀ ਵਾਪਸ ਕਦੇ ਆਪਣੇ ਘਰੇ ਨਹੀਂ ਆਉਂਦੇ। ਕੁਝ ਸਾਲ ਪਹਿਲਾਂ ਸੁਧੀਰ ਹੋਣਾਂ ਦਾ ਵਿਆਹ ਹੁੰਦਾ ਅਨੀਤਾ ਦੇ ਨਾਲ। ਉਹਨਾਂ ਦੇ ਦੋ ਬੇਟੀਆਂ ਨੇ। ਇੱਕ ਸਾਲ ਦੀ ਵੇਟ ਤੋਂ ਬਾਅਦ ਸਭ ਤੋਂ ਛੋਟਾ ਜਿਹੜਾ ਭਾਈ ਹੈਗਾ ਕੁਵਾਰਾ, ਉਹਦਾ ਵਿਆਹ ਆਪਣੇ ਹੀ ਭਾਈ ਦੀ ਵਿਧਵਾ ਅਨੀਤਾ ਦੇ ਨਾਲ ਕਰ ਦਿੱਤਾ ਜਾਂਦਾ। ਇਹ ਗੱਲ ਹੈ ਸੰਨ 2002 ਦੀ। ਅਗਲੇ ਸਾਲ 2003 ਦੇ ਵਿੱਚ ਲੀਲੂ ਤਿਆਗੀ ਤੇ ਅਨੀਤਾ ਦੇ ਘਰੇ ਇੱਕ ਬੇਟਾ ਜਨਮ ਲੈਂਦਾ, ਉਹਦਾ ਨਾਮ ਹੁੰਦਾ ਵਿਭੋਰ। ਪਰਿਵਾਰ ਦੇ ਵਿੱਚੋਂ ਇੱਕ ਜੀ ਚਲਿਆ ਗਿਆ, ਇੱਕ ਆ ਗਿਆ। ਹੁਣ ਸੰਨ ਆਉਂਦਾ 2006। ਸੰਨ 2006 ਦੇ ਵਿੱਚ ਅਨੀਤਾ ਆਪਣੇ ਬੇਟੇ ਵਿਭੋਰ ਤੇ ਆਪਣੀ ਵੱਡੀ ਬੇਟੀ ਨੂੰ ਲੈ ਕੇ ਆਪਣੇ ਪੇਕੇ ਚਲੇ ਜਾਂਦੇ ਆ। ਪਿੱਛੇ ਰਹਿ ਜਾਂਦੀ ਆ ਉਹਨਾਂ ਦੀ ਛੋਟੀ ਬੇਟੀ ਪਾਇਲ ਤੇ ਨਾਲ ਰਹਿ ਜਾਂਦਾ ਉਹਦਾ ਚਾਚਾ ਤੇ ਮਤਰੇਆ ਪਿਤਾ ਲੀਲੂ ਤਿਆਗੀ।
ਅਗਲੇ ਦਿਨ ਹੀ ਜਦੋਂ ਪਾਇਲ ਘਰੇ ਖੇਡ ਰਹੀ ਹੁੰਦੀ ਆ ਤੇ ਘਰ ਦੇ ਵਿੱਚ ਸਿਰਫ ਪਾਇਲ ਤੇ ਲੀਲੂ ਤਿਆਗੀ ਹੁੰਦੇ ਆ, ਤਾਂ ਇੱਕ ਸੱਪ ਲੜਨ ਦੇ ਨਾਲ ਪਾਇਲ ਦੀ ਮੌਤ ਹੋ ਜਾਂਦੀ ਹੈ। ਲੀਲੂ ਬਾਹਰ ਨਿਕਲਦਾ, ਲੋਕਾਂ ਨੂੰ ਰੌਲਾ ਪਾਉਂਦਾ। ਜਦੋਂ ਤੱਕ ਲੋਕ ਇਕੱਠੇ ਹੁੰਦੇ ਆ, ਉਦੋਂ ਤੱਕ ਉਹ ਦੇਖਦੇ ਆ ਕਿ ਪਾਇਲ ਦੀ ਮੌਤ ਹੋ ਚੁੱਕੀ ਆ। ਪਿੰਡਾਂ ਦਾ ਹਿਸਾਬ ਕਿਤਾਬ ਆ, ਯੂਪੀ ਆ, ਕੋਈ ਪੋਸਟਮਾਰਟਮ ਦੀ ਰਿਪੋਰਟ ਨਹੀਂ ਹੁੰਦੀ, ਨਾ ਕੋਈ ਪੁਲਿਸ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਜਾਂਦਾ। ਇੱਕ ਛੋਟੇ ਬੱਚੇ ਦੀ ਮੌਤ ਆ, ਸੱਪ ਲੜਨ ਦੇ ਨਾਲ ਹੋਈ ਆ, ਮਾਮਲਾ ਇੱਥੇ ਹੀ ਖਤਮ ਹੋ ਜਾਂਦਾ। ਹੁਣ ਘਰ ਦੇ ਵਿੱਚੋਂ ਦੋ ਜੀ ਜਾ ਚੁੱਕੇ ਆ, ਸੁਧੀਰ ਤਿਆਗੀ ਤੇ ਉਹਨਾਂ ਦੀ ਛੋਟੀ ਬੇਟੀ ਪਾਇਲ ਤਿਆਗੀ। ਜ਼ਿੰਦਗੀ ਚੱਲੀ ਜਾਂਦੀ ਆ, ਸਮਾਂ ਲੰਘਦਾ ਜਾਂਦਾ, ਸਾਲ ਆ ਜਾਂਦਾ 2009। ਅਨੀਤਾ ਇੱਕ ਵਾਰੀ ਫੇਰ ਆਪਣੇ ਬੇਟੇ ਵਿਬੋਰ ਨੂੰ ਲੈ ਕੇ ਪੇਕੇ ਚਲੇ ਜਾਂਦੇ ਆ। ਪਿੱਛੇ ਰਹਿ ਜਾਂਦੀ ਆ ਉਹਨਾਂ ਦੀ ਵੱਡੀ ਬੇਟੀ ਪਾਰੁਲ। ਉਹਦੇ ਪੇਪਰ ਚੱਲਦੇ ਆ, ਉਹ ਨਾਲ ਆਪਣੇ ਨਾਨਕੇ ਨਹੀਂ ਜਾ ਸਕੀ। ਘਰ ਦੇ ਵਿੱਚ ਉਹਦਾ ਚਾਚਾ, ਜੋ ਕਿ ਉਹਦਾ ਮਤਰੇਆ ਪਿਤਾ ਵੀ ਹੈਗਾ, ਲੀਲੂ ਤਿਆਗੀ, ਉਹ ਤੇ ਪਾਰੁਲ ਹੁਣ ਸਿਰਫ ਦੋਨੇ ਜਾਣੇ ਇਕੱਲੇ ਨੇ। ਰਾਤ ਹੁੰਦੀ ਆ, ਅਗਲੀ ਸਵੇਰ ਹੋ ਜਾਂਦੀ ਆ। ਸਵੇਰ ਹੋਣ ਤੇ ਲੀਲੂ ਯਾਦਵ ਪਿੰਡ ਦੇ ਵਿੱਚ ਰੌਲਾ ਪਾ ਦਿੰਦਾ ਕਿ ਪਾਰੁਲ ਘਰੋਂ ਭੱਜ ਗਈ, ਕਿਸੇ ਲੜਕੇ ਦੇ ਨਾਲ ਉਹਦਾ ਅਫੇਅਰ ਸੀਗਾ, ਉਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਤੇ ਉਸੇ ਲੜਕੇ ਦੇ ਨਾਲ ਉਹ ਪਿੰਡ ਨੂੰ ਛੱਡ ਕੇ ਚਲੀ ਗਈ। ਅਨੀਤਾ ਬੜਾ ਹੈਰਾਨ ਹੁੰਦੇ ਆ, ਦੁਖੀ ਵੀ ਹੁੰਦੇ ਆ। ਦੋਨੇ ਉਹਨਾਂ ਦੇ ਪਹਿਲੇ ਵਿਆਹ ਦੀਆਂ ਬੇਟੀਆਂ ਚਲੀਆਂ ਗਈਆਂ, ਇੱਕ ਦੀ ਮੌਤ ਹੋ ਗਈ, ਇੱਕ ਘਰੋਂ ਚਲੀ ਗਈ। ਪਰ ਇਸ ਵਾਰ ਕਿਉਂਕਿ ਇੱਕ ਬਹੁਤ ਹੀ ਛੋਟੀ ਉਮਰ ਦੀ ਲੜਕੀ ਇੱਕ ਲੜਕੇ ਦੇ ਨਾਲ ਘਰੋਂ ਭੱਜ ਗਈ, ਬਦਨਾਮੀ ਦੇ ਡਰ ਤੋਂ ਪੁਲਿਸ ਨੂੰ ਬਿਲਕੁਲ ਇਹਦੀ ਸ਼ਿਕਾਇਤ ਨਹੀਂ ਕੀਤੀ ਜਾਂਦੀ। ਲੀਲੂ ਯਾਦਵ ਤੋਂ ਇਹ ਵੀ ਨਹੀਂ ਪੁੱਛਿਆ ਜਾਂਦਾ ਕਿ ਉਹ ਕੌਣ ਲੜਕਾ ਸੀ, ਕਿਉਂਕਿ ਲੜਕੀ ਦਾ ਮਤਰੇਆ ਬਾਪ ਹੋਣ ਦੀ ਹੈਸੀਅਤ ਦੇ ਨਾਲ ਉਹ ਕਹਿੰਦਾ ਕਿ ਮੈਨੂੰ ਪਤਾ ਕਿ ਪਾਰੁਲ ਦਾ ਬਹੁਤ ਟਾਈਮ ਤੋਂ ਕਿਸੇ ਲੜਕੇ ਦੇ ਨਾਲ ਅਫੇਅਰ ਚੱਲ ਰਿਹਾ ਸੀ। ਪਰਿਵਾਰ ਦੇ ਵਿੱਚੋਂ ਹੁਣ ਤਿੰਨ ਮੈਂਬਰ ਜਾ ਚੁੱਕੇ ਆ, ਲੀਲੂ ਯਾਦਵ ਦੇ ਵੱਡੇ ਭਾਈ ਸੁਧੀਰ ਤਿਆਗੀ ਤੇ ਉਹਨਾਂ ਦੀਆਂ ਦੋਨੇ ਬੇਟੀਆਂ। ਤਿੰਨ ਭਾਈਆਂ ਦੇ ਇਸ ਪਰਿਵਾਰ ਦੇ ਵਿੱਚ ਹੁਣ ਦੋ ਪਰਿਵਾਰ ਬਾਕੀ ਬਚਦੇ ਆ। ਇੱਕ ਪਰਿਵਾਰ ਹੈ ਲੀਲੂ ਦਾ, ਉਹਦੀ ਪਤਨੀ ਅਨੀਤਾ, ਜੋ ਕਿ ਪਹਿਲਾਂ ਉਹਦੇ ਹੀ ਵੱਡੇ ਭਾਈ ਦੀ ਪਤਨੀ ਸੀ ਤੇ ਇਹਨਾਂ ਦੋਨਾਂ ਦੇ ਵਿਆਹ ਤੋਂ ਹੋਇਆ ਇਹਨਾਂ ਦਾ ਬੱਚਾ ਵਿਭੋਰ, ਤੇ ਇੱਕ ਹੋਰ ਲੀਲੂ ਦੇ ਵੱਡੇ ਭਾਈ ਬ੍ਰਿਜੇਸ਼ ਤਿਆਗੀ, ਉਹਨਾਂ ਦੇ ਧਰਮ ਪਤਨੀ ਤੇ ਉਹਨਾਂ ਦੇ ਦੋ ਲੜਕੇ। ਬ੍ਰਿਜੇਸ਼ ਤਿਆਗੀ ਹੋਣਾਂ ਦੇ ਦੋ ਲੜਕੇ, ਨਾਮ ਹੈਗਾ ਉਹਨਾਂ ਦਾ ਰੀਸ਼ੂ ਤੇ ਨੀਸ਼ੂ। ਨੀਸ਼ੂ ਛੋਟਾ ਵਾ, ਰੀਸ਼ੂ ਵੱਡਾ ਵਾ। ਸਨ 2013 ਦੇ ਵਿੱਚ ਨੀਸ਼ੂ ਇੱਕ ਵਾਰ ਘਰੋਂ ਬਾਹਰ ਖੇਡਣ ਗਿਆ, ਆਪਣੀ ਤਾਇਆ ਜੀ ਦੀ ਤਰ੍ਹਾਂ, ਸੁਧੀਰ ਤਿਆਗੀ ਦੀ ਤਰ੍ਹਾਂ ਵਾਪਸ ਕਦੇ ਵੀ ਘਰੇ ਨਹੀਂ ਆਇਆ। ਬਹੁਤ ਜਗ੍ਹਾ ਉਹਨੂੰ ਲੱਭਿਆ ਗਿਆ, ਕਿਤੋਂ ਉਹਦੀ ਕੋਈ ਸੁਰਾਗ ਨਹੀਂ ਮਿਲਿਆ। ਇੱਕ ਵਾਰੀ ਫੇਰ ਲੀਲੂ ਤਿਆਗੀ ਦੇ ਕਹਿਣ ਦੇ ਉੱਪਰ ਪੁਲਿਸ ਨੂੰ ਇਨਵੋਲਵ ਨਹੀਂ ਕਰਨਾ, ਜੇ ਪੁਲਿਸ ਨੂੰ ਇਨਵੋਲਵ ਕੀਤਾ ਤਾਂ ਗੱਲ ਬਹੁਤ ਜ਼ਿਆਦਾ ਵੱਧ ਜੂਗੀ, ਪੁਲਿਸ ਵਾਲੇ ਆਪ ਹੀ ਸਾਨੂੰ ਬਹੁਤ ਜ਼ਿਆਦਾ ਖਰਾਬ ਕਰਨਗੇ, ਇਸ ਲਈ ਪੁਲਿਸ ਕੋਲ ਕੋਈ ਵੀ ਰਿਪੋਰਟ ਨਹੀਂ ਲਿਖਵਾਈ ਜਾਂਦੀ।
ਆਪਣੇ ਛੋਟੇ ਬੇਟੇ ਦੇ ਦੁੱਖ ਦੇ ਵਿੱਚ ਨੀਸ਼ੂ ਦੇ ਜਿਹੜੇ ਮਾਤਾ ਜੀ ਹੁੰਦੇ ਆ, ਉਹ ਰੋ ਰੋ ਕੇ ਪਾਗਲ ਹੋ ਜਾਂਦੇ ਆ। ਹਾਲਤ ਇਹ ਪਹੁੰਚਦੀ ਆ, ਉਹਨਾਂ ਨੂੰ ਇੱਕ ਵਾਰ ਮੈਂਟਲ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ। ਈਵਨ ਅੱਜ ਜਦੋਂ ਮੈਂ ਤੁਹਾਨੂੰ ਕਹਾਣੀ ਸੁਣਾ ਰਿਹਾ, ਉਹਨਾਂ ਦੀ ਮਾਨਸਿਕ ਹਾਲਤ ਅੱਜ ਵੀ ਠੀਕ ਨਹੀਂ ਹੈਗੀ। 13 ਸਾਲਾਂ ਦੇ ਵਿੱਚ ਇਸ ਪਰਿਵਾਰ ਦੇ 4 ਜੀ ਇਸ ਦੁਨੀਆ ਤੋਂ ਜਾ ਚੁੱਕੇ ਆ। ਹੁਣ ਆਉਂਦਾ ਸਾਲ 2020 ਦਾ। ਨੀਸ਼ੂ ਦਾ ਵੱਡਾ ਬ੍ਰਦਰ ਹੈਗਾ ਰੀਸ਼ੂ, ਬ੍ਰਿਜੇਸ਼ ਤਿਆਗੀ ਹੋਣਾ ਦਾ ਵੱਡਾ ਲੜਕਾ। ਇੱਕ ਦਿਨ ਉਹ ਵੀ, ਜਿਵੇਂ ਕਿ ਇਸ ਫੈਮਿਲੀ ਦੇ ਵਿੱਚ ਇੱਕ ਪੈਟਰਨ ਬਣ ਚੁੱਕਿਆ ਕਿ ਲੋਕ ਘਰੋਂ ਚਲੇ ਜਾਂਦੇ ਆ, ਗਾਇਬ ਹੋ ਜਾਂਦੇ ਆ, ਕਦੇ ਵਾਪਸ ਨਹੀਂ ਆਉਂਦੇ। ਆਪਣੇ ਛੋਟੇ ਭਾਈ ਦੀ ਤਰ੍ਹਾਂ ਹੀ, ਆਪਣੇ ਚਾਚਾ ਜੀ ਦੀ ਤਰ੍ਹਾਂ ਹੀ ਇੱਕ ਦਿਨ ਘਰੋਂ ਜਾਂਦਾ, ਵਾਪਸ ਨਹੀਂ ਆਉਂਦਾ। 8 ਸਤੰਬਰ 2021 ਦੀ ਇਹ ਘਟਨਾ ਵਾ। ਬ੍ਰਿਜੇਸ਼ ਤਿਆਗੀ, ਕਿਉਂਕਿ ਉਹਨਾਂ ਦੇ ਇੱਕ ਬੱਚੇ ਦੇ ਨਾਲ ਪਹਿਲਾਂ ਇਹ ਚੀਜ਼ ਹੋ ਚੁੱਕੀ ਆ, ਉਹਨਾਂ ਦੇ ਭਾਈ ਦੇ ਨਾਲ ਵੀ ਇਹ ਚੀਜ਼ ਹੋ ਚੁੱਕੀ ਆ, ਇਸ ਵਾਰ ਚਾਹੁੰਦੇ ਆ ਕਿ ਪੁਲਿਸ ਕੋਲੇ ਰਿਪੋਰਟ ਲਿਖਵਾਈ ਜਾਵੇ। ਪੁਲਿਸ ਸਟੇਸ਼ਨ ਵੱਲ ਚੱਲਣਾ ਸ਼ੁਰੂ ਕਰ ਦਿੰਦੇ ਨੇ ਆਪਣੇ ਕੁਝ ਗਵਾਂਢੀਆਂ ਨੂੰ ਲੈ ਕੇ, ਪਰ ਰਾਹ ਦੇ ਵਿੱਚ ਲੀਲੂ ਤਿਆਗੀ ਉਹਨਾਂ ਨੂੰ ਰੋਕਦਾ, ਉਹਨਾਂ ਨੂੰ ਫੇਰ ਉਹੀ ਚੀਜ਼ ਕਹਿੰਦਾ, ਆਪਾਂ ਪੁਲਿਸ ਨੂੰ ਇਨਵੋਲਵ ਨਹੀਂ ਕਰਨਾ। ਆਪਣੇ ਭਾਈ ਦੀ ਗੱਲ ਮੰਨ ਕੇ, ਉਹਦੇ ਉੱਪਰ ਹੀ ਯਕੀਨ ਕਰਕੇ ਬ੍ਰਿਜੇਸ਼ ਤਿਆਗੀ ਘਰੇ ਵਾਪਸ ਆ ਜਾਂਦੇ ਨੇ। 8 ਸਤੰਬਰ ਤੋਂ ਹੁਣ ਹੋ ਚੁੱਕਿਆ ਵਾ 15 ਸਤੰਬਰ, 7 ਦਿਨ ਨਿਕਲ ਚੁੱਕੇ ਆ। ਪਰਿਵਾਰ ਵਾਲਿਆਂ ਨੂੰ, ਆਂਢੀਆਂ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ ਰੀਸ਼ੂ ਨੂੰ ਲੱਭਦੇ ਹੋਏ, ਪਰ ਕਿਤੋਂ ਵੀ ਉਹਦਾ ਕੋਈ ਪਤਾ ਟਿਕਾਣਾ ਨਹੀਂ ਮਿਲਦਾ। ਫਾਈਨਲੀ ਕੁਝ ਗੁਆਂਢੀਆਂ ਦੇ ਕਹਿਣ ਦੇ ਉੱਪਰ 15 ਤਰੀਕ ਨੂੰ ਬ੍ਰਿਜੇਸ਼ ਤਿਆਗੀ ਪੁਲਿਸ ਸਟੇਸ਼ਨ ਜਾ ਕੇ ਆਪਣੇ ਬੱਚੇ ਦੀ, ਰੀਸ਼ੂ ਤਿਆਗੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਂਦੇ ਆ ਤੇ ਪੁਲਿਸ ਆਪਣਾ ਕੰਮ ਕਰਨਾ ਸ਼ੁਰੂ ਕਰਦੀ ਆ। ਜਦੋਂ ਪੁਲਿਸ ਇਸ ਮਾਮਲੇ ਦੀ ਤਫਤੀਸ਼ ਕਰਦੀ ਆ, ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਚੀਜ਼ ਪਤਾ ਲੱਗਦੀ ਆ ਕਿ ਇਸ ਪਰਿਵਾਰ ਦੇ ਵਿੱਚੋਂ ਹੌਲੀ-ਹੌਲੀ ਕਰਕੇ ਕੁਝ-ਕੁਝ ਸਾਲਾਂ ਦੇ ਵਿੱਚ ਲੋਕ ਗਾਇਬ ਹੁੰਦੇ ਆ, ਕਦੇ ਵਾਪਸ ਨਹੀਂ ਆਉਂਦੇ। ਅਗਲੀ ਚੀਜ਼ ਉਹਨਾਂ ਨੂੰ ਇਹ ਪਤਾ ਲੱਗਦੀ ਆ ਕਿ ਇਸ ਘਰ ਦਾ ਤਿੰਨੇ ਭਾਈਆਂ ਚੋਂ ਜਿਹੜਾ ਸਭ ਤੋਂ ਛੋਟਾ ਭਾਈ ਵਾ ਲੀਲੂ ਤਿਆਗੀ, ਉਹ ਕਦੇ ਵੀ ਪੁਲਿਸ ਕੋਲੇ ਰਿਪੋਰਟ ਨਹੀਂ ਲਿਖਵਾਉਣ ਦਿੱਤੀ। ਇਹ ਚੀਜ਼ ਉਹਨਾਂ ਨੂੰ ਪਤਾ ਲੱਗਦੀ ਆ ਆਪਣੇ ਲੋਕਾਂ ਦੁਆਰਾ, ਆਪਣੀ ਇਨਵੈਸਟੀਗੇਸ਼ਨ ਦੁਆਰਾ। ਅਗਲੀ ਚੀਜ਼ ਜਿਹੜੀ ਉਹਨਾਂ ਨੂੰ ਪਤਾ ਲੱਗੀ, ਉਹ ਇਹ ਹੈਗੀ ਆ, ਪਿਛਲੇ 7 ਦਿਨ ਤੋਂ ਜਦੋਂ ਆਂਢੀ ਗੁਆਂਢੀ, ਰਿਸ਼ਤੇਦਾਰ, ਹਰ ਕੋਈ ਰੀਸ਼ੂ ਤਿਆਗੀ ਨੂੰ ਲੱਭ ਰਿਹਾ ਸੀਗਾ, ਤਾਂ ਉਹਦਾ ਆਪਣਾ ਹੀ ਚਾਚਾ ਲੀਲੂ ਤਿਆਗੀ ਇੱਕ ਵੀ ਵਾਰ ਕਿਸੇ ਵੀ ਖੋਜ ਦੇ ਵਿੱਚ ਸ਼ਾਮਲ ਨਹੀਂ ਹੋਇਆ। ਤਾਂ ਇੱਥੋਂ ਪੁਲਿਸ ਦਾ ਸ਼ੱਕ ਸਿੱਧਾ ਸਿੱਧਾ ਜਾਂਦਾ ਲੀਲੂ ਤਿਆਗੀ ਦੇ ਉੱਪਰ। ਲੀਲੂ ਤਿਆਗੀ ਦੇ ਫੋਨ ਨੰਬਰਾਂ ਦੀ ਜਾਂਚ ਕੀਤੀ ਜਾਂਦੀ ਆ, ਪਿਛਲੇ ਕਿੰਨੇ ਦਿਨਾਂ ਦੇ ਵਿੱਚ ਉਹਨੇ ਕਿਹੜੇ-ਕਿਹੜੇ ਬੰਦੇ ਨੂੰ ਫੋਨ ਕੀਤਾ, ਕਿਹਦੇ ਕਿਹਦੇ ਕੰਟੈਕਟ ਦੇ ਵਿੱਚ ਉਹ ਰਿਹਾ। ਪੁਲਿਸ ਨੂੰ ਇੱਕ ਬੜੀ ਮੁੱਖ ਖਬਰ ਪਤਾ ਲੱਗਦੀ ਆ। 8 ਸਤੰਬਰ ਨੂੰ ਰੀਸ਼ੂ ਦੇ ਗਾਇਬ ਹੋਣ ਦੇ ਵਾਲੇ ਦਿਨ ਤੇ ਉਸ ਤੋਂ 3 ਜਾਂ 4 ਦਿਨ ਪਹਿਲਾਂ ਲੀਲੂ ਤਿਆਗੀ 4 ਜਾਂ 5 ਲੋਕਾਂ ਦੇ ਨਾਲ ਲਗਾਤਾਰ ਕੰਟੈਕਟ ਵਿੱਚ ਸੀ। ਉਹਨਾਂ ਦੇ ਵਿੱਚੋਂ ਇੱਕ ਸੀਗਾ ਯੂਪੀ ਪੁਲਿਸ ਦਾ ਪੁਰਾਣਾ ਇੰਸਪੈਕਟਰ ਤੇ ਦੋ ਹੋਰ ਵੱਡੇ ਕ੍ਰਿਮੀਨਲ। ਪੁਲਿਸ ਨੂੰ ਸ਼ੱਕ ਹੁੰਦਾ ਇਸ ਪੂਰੀ ਚੀਜ਼ ਦੇ ਉੱਪਰ, ਤਾਂ ਹੁਣ ਪੁਲਿਸ ਆਪਣਾ ਨਾਰਮਲ ਪੁਲਿਸ ਵਾਲਾ ਰਵੱਈਆ ਅਪਣਾਉਂਦੀ ਆ। ਲੀਲੂ ਤਿਆਗੀ ਨੂੰ ਘਰੋਂ ਚੱਕਿਆ ਜਾਂਦਾ, ਥਾਣੇ ਬੁਲਾਇਆ ਜਾਂਦਾ ਤੇ ਪੁਲਿਸ ਵਾਲਿਆਂ ਦੀ ਤਰ੍ਹਾਂ ਉਹਦੇ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਆ। ਸਿਰਫ ਕੁਝ ਹੀ ਮਿੰਟ ਲੱਗਦੇ ਆ ਪੁਲਿਸ ਨੂੰ ਆਪਣਾ ਕੰਮ ਸ਼ੁਰੂ ਕੀਤੇ ਹੋਏ ਤੇ ਲੀਲੂ ਤਿਆਗੀ ਸਾਰਾ ਦਾ ਸਾਰਾ ਆਪਣਾ ਭੇਤ ਖੋਲ ਦਿੰਦਾ। ਅੱਗੇ ਜੋ ਕਹਾਣੀ ਉਹ ਦੱਸਦਾ, ਉਹ ਇਹ ਹੈਗੀ ਆ ਕਿ 7 ਸਤੰਬਰ ਨੂੰ ਆਪਣੇ ਹੀ ਭਤੀਜੇ ਰੀਸ਼ੂ ਤਿਆਗੀ ਨੂੰ ਉਹਨੇ ਕਿਹਾ ਸੀਗਾ ਕਿ ਮੈਨੂੰ ਇੱਕ ਕੰਮ ਆ ਤੇ ਉਸ ਕੰਮ ਦੇ ਸਿਲਸਿਲੇ ਦੇ ਵਿੱਚ ਤੂੰ ਮੇਰੇ ਨਾਲ ਜਾਣਾ, ਤੈਨੂੰ ਇੱਕ ਗੱਡੀ ਹਾਈਵੇ ਦੇ ਉੱਪਰ ਮਿਲੂਗੀ, ਚਿੱਟੇ ਰੰਗ ਦੀ i10 ਹੋਊਗੀ, ਉਹਦੇ ਵਿੱਚ ਚਾਰ ਬੰਦੇ ਬੈਠੇ ਹੋਣਗੇ, ਤੂੰ ਉਹਨਾਂ ਦੇ ਨਾਲ ਬੈਠ ਜੀਂ ਤੇ ਆਪਾਂ ਕਿਸੇ ਜਗ੍ਹਾ ਜਾਣਾ ਹੈ। ਕਿਉਂਕਿ ਇਹ ਗੱਲ ਕਿਸੇ ਹੋਰ ਨੇ ਨਹੀਂ, ਆਪਣੇ ਹੀ ਸਕੇ ਚਾਚੇ ਨੇ ਕਹੀ ਆ, ਤਾਂ ਰੀਸ਼ੂ ਇਸ ਚੀਜ਼ ਦੇ ਉੱਪਰ ਯਕੀਨ ਕਰ ਲੈਂਦਾ। ਅਗਲੇ ਦਿਨ ਤਿਆਰ ਹੋ ਕੇ ਉਸ ਚਿੱਟੇ ਰੰਗ ਦੀ i20 ਦੇ ਵਿੱਚ ਬੈਠ ਜਾਂਦਾ, ਜਿਹਦੇ 'ਚ ਪਹਿਲਾਂ ਹੀ ਮੌਜੂਦ ਹੁੰਦੇ ਆ ਯੂਪੀ ਪੁਲਿਸ ਦਾ ਪੁਰਾਣਾ ਇੰਸਪੈਕਟਰ ਸੁਰਿੰਦਰ ਤਿਆਗੀ, ਉਹਦਾ ਇੱਕ ਨੌਕਰ ਰਾਹੁਲ ਸ਼ਰਮਾ ਤੇ ਵਿਕਰਾਂਤ ਤੇ ਮੁਕੇਸ਼ ਨਾਂ ਦੇ ਦੋ ਸ਼ਰਾਬ ਦੇ ਪੁਰਾਣੇ ਵੱਡੇ ਸਮਗਲਰ। ਜਦੋਂ ਇਹ ਚਾਰੇ ਜਾਣੇ ਰੀਸ਼ੂ ਨੂੰ ਕਿਸੇ ਦੂਰ ਦਰਾਡੀ ਜਗ੍ਹਾ ਦੇ ਉੱਪਰ ਲੈ ਜਾਂਦੇ ਆ, ਉੱਥੇ ਵੇਟ ਆਲਰੇਡੀ ਕਰ ਰਿਹਾ ਵਾ ਲੀਲੂ ਤਿਆਗੀ। ਉੱਥੇ ਇਹ ਪੰਜੇ ਜਾਣੇ ਰੀਸ਼ੂ ਦਾ ਗਲਾ ਦਬਾ ਕੇ ਉਹਦੀ ਹੱਤਿਆ ਕਰ ਦਿੰਦੇ ਆ। ਉਸ ਤੋਂ ਬਾਅਦ ਉਹਦੀ ਬਾਡੀ ਨੂੰ ਗੰਗਾ ਨਦੀ ਦੇ ਵਿੱਚ ਸਿੱਟ ਦਿੱਤਾ ਜਾਂਦਾ। ਇਹ ਉਹ ਚੀਜ਼ ਆ ਜਿਹੜੀ ਫਾਈਨਲੀ ਲੀਲੂ ਤਿਆਗੀ ਮੰਨ ਗਿਆ। ਜਦੋਂ ਇੰਨੀ ਚੀਜ਼ ਉਹ ਮੰਨ ਗਿਆ, ਇਸ ਤੋਂ ਬਾਅਦ ਹੁਣ ਪੁਲਿਸ ਦਾ ਧਿਆਨ ਤੇ ਬ੍ਰਿਜੇਸ਼ ਤਿਆਗੀ ਹੋਣਾਂ ਦਾ ਧਿਆਨ ਜਾਂਦਾ ਆਪਣੇ ਪਰਿਵਾਰ ਦੇ ਗਾਇਬ ਹੋਏ ਪੁਰਾਣੇ ਮੈਂਬਰਾਂ ਦੇ ਉੱਪਰ ਤੇ ਆਪਣੇ ਹੀ ਭਾਈ ਸੁਧੀਰ ਤਿਆਗੀ ਦੀਆਂ ਇੱਕ ਗਾਇਬ ਹੋਈ ਬੇਟੀ ਤੇ ਇੱਕ ਸੱਪ ਲੜ ਕੇ ਮਰੀ ਹੋਈ ਬੇਟੀ ਦੇ ਉੱਪਰ, ਆਪਣੀਆਂ ਭਤੀਜੀਆਂ ਦੀ ਮੌਤ ਦੇ ਉੱਪਰ। ਇਸ ਚੀਜ਼ ਦਾ ਜ਼ਿਕਰ ਉਹ ਵਾਪਸ ਜਾ ਕੇ ਪੁਲਿਸ ਵਾਲਿਆਂ ਨੂੰ ਕਰਦੇ ਆ। ਇੱਕ ਵਾਰੀ ਫੇਰ ਪੁਲਿਸ ਵਾਲੇ ਲੀਲੂ ਤਿਆਗੀ ਨੂੰ ਬਿਠਾਉਂਦੇ ਆ ਉਸੇ ਤਰੀਕੇ ਦੇ ਵਿੱਚ ਜਿਵੇਂ ਉਹਨਾਂ ਨੇ ਪਹਿਲਾਂ ਬਿਠਾਇਆ ਸੀ, ਪੁਲਿਸ ਵਾਲਿਆਂ ਵਾਲਾ ਉਹ ਤਰੀਕਾ। ਹੁਣ ਲੀਲੂ ਤਿਆਗੀ ਦਾ ਭੇਤ ਖੁੱਲ ਚੁੱਕਿਆ, ਇੱਕ ਕਤਲ ਉਹ ਮੰਨ ਚੁੱਕਿਆ, ਤਾਂ ਇਸ ਵਾਰ ਉਹ ਪੂਰੀ ਤਰ੍ਹਾਂ ਟੁੱਟ ਗਿਆ ਹੁਣ। ਤਾਂ ਫਾਈਨਲੀ ਉਹ ਇਹ ਕਬੂਲ ਕਰਦਾ, 2001 ਤੋਂ ਲੈ ਕੇ 2020 ਤੱਕ ਉਹਦੇ ਘਰੋਂ ਗਾਇਬ ਹੋਏ ਤੇ ਕਦੇ ਵਾਪਸ ਨਹੀਂ ਆਉਣ ਵਾਲੇ ਉਹਦੇ ਆਪਣੇ ਭਾਈ, ਭਤੀਜੇ ਤੇ ਭਤੀਜੀਆਂ ਦੀ ਗੁੰਮਸ਼ੁਦਗੀ ਜਾਂ ਉਹਨਾਂ ਦੇ ਕਤਲ ਦੇ ਵਿੱਚ ਹੋਰ ਕੋਈ ਨਹੀਂ, ਲੀਲੂ ਤਿਆਗੀ ਖੁਦ ਹੀ ਉਹਦਾ ਜ਼ਿੰਮੇਵਾਰ ਹੈ। ਉਹਦਾ ਕਾਰਨ ਹੈ ਉਹ 9 ਏਕੜ ਜ਼ਮੀਨ, 9 ਤਕਸੀਮ 3 ਕਰਕੇ ਹਰੇਕ ਭਾਈ ਨੂੰ 3 ਏਕੜ ਮਿਲਣੀ ਆ, ਪਰ ਜਿਹਨੂੰ ਕਿ ਲੀਲੂ ਤਿਆਗੀ ਕਿਸੇ ਦੇ ਨਾਲ ਵੀ ਸ਼ੇਅਰ ਨਹੀਂ ਕਰਨਾ ਚਾਹੁੰਦਾ ਸੀ। 9 ਦੇ 9 ਏਕੜ ਆਪਣੇ ਕੋਲੇ ਰੱਖਣ ਦੇ ਲਾਲਚ ਦੇ ਵਿੱਚ ਪੰਜ ਕਤਲ ਕਰ ਦਿੰਦਾ ਉਹ। ਪਹਿਲਾ ਕਤਲ 2001 ਦੇ ਵਿੱਚ ਇੱਕ ਕੰਟਰੈਕਟ ਕਿਲਰ ਤੋਂ ਕਰਵਾਉਂਦਾ ਆਪਣੇ ਭਾਈ ਸੁਧੀਰ ਤਿਆਗੀ ਹੋਣਾਂ ਦਾ। ਰਾਤ ਨੂੰ ਕੰਮ ਤੋਂ ਵਾਪਸ ਮੁੜਦੇ ਹੋਏ ਗੋਲੀ ਮਾਰ ਕੇ ਉਹਨਾਂ ਦਾ ਕਤਲ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਦੀ ਡੈੱਡ ਬੋਡੀ ਨੂੰ ਗੰਗਾ ਦੇ ਵਿੱਚ ਸਿੱਟ ਦਿੱਤਾ ਗਿਆ। ਪਾਇਲ ਤਿਆਗੀ, ਉਹ ਛੋਟੀ ਬੱਚੀ ਜਿਹਨੂੰ ਲੀਲੂ ਨੇ ਕਿਹਾ ਕਿ ਸੱਪ ਲੜਨ ਦੇ ਨਾਲ ਉਹਦੀ ਮੌਤ ਹੋਈ, ਕਿਉਂਕਿ ਇਹ ਸਿਰਫ ਦੋਨੇ ਜਾਣੇ ਹੀ ਘਰੇ ਇਕੱਲੇ ਸੀ, ਹੋਰ ਕੋਈ ਨਹੀਂ ਸੀ। ਅਸਲ ਦੇ ਵਿੱਚ ਉਹ ਸੱਪ ਕੋਈ ਹੋਰ ਨਹੀਂ, ਉਹ ਖੁਦ ਉਹਦਾ ਆਪਣਾ ਹੀ ਉਸ ਬੱਚੇ ਦਾ ਚਾਚਾ ਲੀਲੂ ਤਿਆਗੀ ਸੀ, ਤੇ ਜਿਹੜਾ ਹੁਣ ਇੱਕ ਤਰ੍ਹਾਂ ਨਾਲ ਉਹਦਾ ਬਾਪ ਵੀ ਬਣ ਗਿਆ ਸੀ, ਤੇ ਉਹਨੂੰ ਜ਼ਹਿਰ ਦਿੱਤੀ ਗਈ ਖਾਣੇ ਦੇ ਵਿੱਚ। ਉਸ ਤੋਂ ਬਾਅਦ ਪਾਰੁਲ, ਪਾਰੁਲ ਦਾ ਕਿਸੇ ਵੀ ਲੜਕੇ ਦੇ ਨਾਲ ਕੋਈ ਅਫੇਅਰ ਨਹੀਂ ਸੀ। ਜਦੋਂ ਰਾਤ ਹੁੰਦੀ ਆ ਤਾਂ ਘਰੇ ਸਿਰਫ ਇੱਕ ਵਾਰੀ ਫੇਰ ਲੀਲੂ ਤਿਆਗੀ ਤੇ ਪਾਰੁਲ ਤਿਆਗੀ ਹੁੰਦੇ ਆ। ਇਸ ਵਾਰ ਲੀਲੂ ਤਿਆਗੀ ਆਪਣੀ ਸੁੱਤੀ ਪਈ ਭਤੀਜੀ ਦਾ ਗਲਾ ਦਬਾ ਕੇ ਉਹਦੀ ਹੱਤਿਆ ਕਰ ਦਿੰਦਾ ਤੇ ਇੱਕ ਵਾਰੀ ਫੇਰ ਨਾਲ ਦੀ ਲੰਘਦੀ ਗੰਗਾ ਨਦੀ ਲੀਲੂ ਦੇ ਕੰਮ ਆਉਂਦੀ, ਉਸ ਛੋਟੀ ਬੱਚੀ ਦੀ ਲਾਸ਼ ਨੂੰ ਲਿਜਾ ਕੇ ਉੱਥੇ ਵਹਾ ਦਿੰਦਾ। ਉਸ ਤੋਂ ਬਾਅਦ ਸੰਨ 2013 ਦੇ ਵਿੱਚ ਹੁਣ ਵਾਰੀ ਆਉਂਦੀ ਆ, ਇੱਕ ਭਾਈ ਦਾ ਪਰਿਵਾਰ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ, ਹੁਣ ਬਚਿਆ ਸਿਰਫ ਇੱਕ ਭਾਈ। ਸਭ ਤੋਂ ਪਹਿਲਾਂ ਉਹਦਾ ਛੋਟਾ ਬੇਟਾ ਨੀਸ਼ੂ, ਉਹਨੂੰ ਕਿਸੇ ਬਹਾਨੇ ਲੀਲੂ ਤਿਆਗੀ ਗੰਗਾ ਨਦੀ ਦੇ ਕਿਨਾਰੇ ਸੁਨਸਾਨ ਜਗ੍ਹਾ ਦੇ ਉੱਪਰ ਬੁਲਾਉਂਦਾ, ਗਲਾ ਘੁੱਟ ਕੇ ਉਹਦੀ ਹੱਤਿਆ ਕਰਦਾ ਤੇ ਗੰਗਾ ਨਦੀ ਦੇ ਵਿੱਚ ਵਹਾ ਦਿੰਦਾ। ਇਹ ਸੀਗਾ ਉਹਦਾ ਅਖੀਰਲਾ ਕਤਲ ਰੀਸ਼ੂ ਦਾ, ਆਪਣੇ ਹੀ ਭਤੀਜੇ ਦਾ, 2020 ਦੇ ਵਿੱਚ। ਇਹ ਸੀਗੀ ਕਹਾਣੀ ਇੱਕ ਲਾਲਚ ਦੀ, ਇੱਕ 9 ਏਕੜ ਜ਼ਮੀਨ ਦੀ, ਜਿਹੜੀ ਕਿਸਮਤ ਨਾਲ ਨਹੀਂ ਬਦਕਿਸਮਤੀ ਦੇ ਨਾਲ ਹਾਈਵੇ ਦੇ ਉੱਪਰ ਆ ਗਈ ਤੇ ਉਹਦਾ ਰੇਟ ਬਹੁਤ ਵੱਧ ਗਿਆ। ਤੇ ਨਾਲ ਹੀ ਕਹਾਣੀ ਆ ਗਈ ਹਾਈਵੇ ਦੇ ਪਰਲੇ ਪਾਸੇ ਤੋਂ ਲੰਘਦੀ ਗੰਗਾ ਨਦੀ ਦੀ ਤੇ ਵਿਚਕਾਰ ਰਹਿੰਦੇ ਲੀਲੂ ਤਿਆਗੀ ਦੀ ਤੇ ਇੱਕ ਫੈਮਿਲੀ ਦੀ, ਜਿਹਦੇ 5 ਮੈਂਬਰ ਇਸ ਜ਼ਮੀਨ ਦੇ ਹਾਈਵੇ ਦੇ ਉੱਪਰ ਆਉਣ ਦੇ ਕਾਰਨ ਇਸ ਦੁਨੀਆ ਤੋਂ ਰੁਖਸਤ ਹੋ ਗਏ। ਇਹ ਸੀਗੀ ਜੀ ਅੱਜ ਦੀ ਕਹਾਣੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।